ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਵੀ ਜਦੋਂ ਨਵਾਂ ਬੱਛੜੂ ਕਟਰੂ ਆਪਣਾ ਜਨਮ ਲੈਂਦਾ ਗਾ ਤਾਂ ਉਹਨੂੰ ਕਿੰਨੇ ਟਾਈਮ ਦੇ ਨੂੰ ਬੌਲੀ ਪਿਆਉਣੀ ਚਾਹੀਦੀ ਹੈਗੀ, ਤੇ ਬੌਲੀ ਪਿਆਉਣੀ ਬਹੁਤ ਹੀ ਜ਼ਰੂਰੀ ਹੈਗੀ। ਬੌਲੀ ਦੇ ਬੌਲੀ ਪਿਆਉਣ ਦੇ ਵਿੱਚ ਦੇਰ ਨਾ ਕਰੋ। ਜਦੋਂ ਇੱਕ ਦੋ ਘੰਟੇ ਆਪਣੀ ਗਾਂ ਜਾਂ ਮੱਝ ਨੂੰ ਸੂਈ ਨੂੰ ਹੋਈ ਹੁੰਦੇ ਆ ਤਾਂ ਉਹਨੂੰ ਕੀ ਕਰਨਾ ਵੀ ਆਪਾਂ ਨੂੰ ਬੌਲੀ ਪਿਆਉਣਾ ਜ਼ਰੂਰੀ ਹੈਗਾ। ਕਈ ਭਰਾ ਵੇਟ ਕਰਨ ਲੱਗ ਜਾਂਦੇ ਆ ਵੀ ਜੇਰ ਨਹੀਂ ਪਏਗੀ, ਆਪਾਂ ਉਹ ਤੋਂ ਬਾਅਦ ਪਿਲਾਵਾਂਗੇ। ਜੇਕਰ ਆਪਾਂ ਇਸ ਤਰ੍ਹਾਂ ਨਹੀਂ ਕਰਦੇ, ਟਾਈਮ ਤੇ ਬੋਲੀ ਨਹੀਂ ਪਿਆਉਂਦੇ, ਤਾਂ ਉਹਦੇ ਲਈ ਆਪਾਂ ਨੂੰ ਨੁਕਸਾਨ ਹੋਣਗੇ। ਤਾਂ ਪਹਿਲੀ ਬੋਲੀ ਜਿਹੜੀ ਹੁੰਦੀ ਆ, ਉਹਦੇ ਵਿੱਚ ਕੈਸਟਰੋਲ ਦੀ ਮਾਤਰਾ ਵੀ ਜ਼ਿਆਦਾ ਹੁੰਦੀ ਆ ਤੇ ਬਹੁਤ ਹੀ ਜ਼ਰੂਰੀ ਤੱਤ ਹੁੰਦੇ ਆ ਇਹਦੇ 'ਚ, ਜਿਨ੍ਹਾਂ ਦੇ ਵਿੱਚ ਕੱਟਰੂ ਦੇ ਅੰਦਰ ਜਾ ਕੇ ਉਹਦੀ ਮਤਲਬ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਨੂੰ ਵਧਾਉਂਦੇ ਹੈਗੇ, ਠੀਕ ਆ। ਇਹਦੇ ਵਿੱਚ ਕੀ ਹੋ ਸਕਦਾ ਗਾ ਆਪਣਾ, ਜੇ ਆਪਾਂ ਇੰਤਜ਼ਾਰ ਕਰਦੇ ਵੀ ਜੇਰ ਪਏ ਤੋਂ ਕਰਾਵਾਂਗੇ, ਤਾਂ ਜਦੋਂ ਵੀ ਕੱਟਰੂ ਵੱਛਰੂ ਚੁੰਘਦਾ ਤਾਂ ਆਕਸੀਟੋਸ਼ਨ ਹਾਰਮੋਨ ਰਿਲੀਜ਼ ਹੁੰਦਾ ਗਾ ਤੇ ਜਿਹਦੇ ਵਿੱਚ ਜੇਰ ਲੈਣ ਪੈਣ ਵੇਲੇ ਆਪਾਂ ਨੂੰ ਸਹਾਇਤਾ ਕਰਦਾ ਗਾ। ਕਈ ਭਰਾਵਾਂ ਦਾ ਇਹ ਮੰਨਣਾ ਹੁੰਦਾ ਗਾ ਵੀ ਦੁੱਧ ਵਾਲਾ ਟੀਕਾ ਲਾ ਦੇ ਵੀ ਜੇਰ ਪੈ ਜੂਗੀ। ਨੇਚਰਲੀ ਤੌਰ ਤੇ ਜਦੋਂ ਕੱਟਰੂ ਵੱਛਰੂ ਚੁੰਘੂਗਾ ਤਾਂ ਆਕਸੀਟੋਸ਼ਨ ਹਾਰਮੋਨ ਦੁੱਧ ਵਾਲੇ ਟੀਕੇ 'ਚ ਹੁੰਦਾ ਗਾ ਤੇ ਇਹਦੇ 'ਚ ਹੁੰਦਾ ਤੇ ਉਹ ਰਿਲੀਜ਼ ਹੋ ਜਾਣਾ ਤੇ ਆਪਾਂ ਨੂੰ ਉਹਨੂੰ ਬੋਲੀ ਪਿਆ ਦੇਣੀ ਚਾਹੀਦੀ ਹੈਗੀ। ਇਹਦੇ ਵਿੱਚ ਐਂਟੀਬਾਡੀ ਬਣ ਜਾਂਦੇ ਹੈਗੇ, ਸਰੀਰ ਦੇ ਵਿੱਚ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਵੱਧ ਜਾਂਦੀ ਹੈਗੀ ਜਦੋਂ ਆਪਾਂ ਜਲਦੀ ਬੋਲੀ ਪਿਆ ਦਿੰਦੇ ਹੈਗੇ। ਪਹਿਲੇ ਦੋ ਘੰਟਿਆਂ ਵਿੱਚ ਤੱਕ ਆਪਾਂ ਨੂੰ, ਜੇ ਆਪਾਂ ਕਿੰਨੀ ਬੋਲੀ ਪਿਆਉਣੀ ਹੈ ਤਾਂ ਉਹਦੇ ਵਿੱਚ ਆਪਾਂ ਨੂੰ ਤਿੰਨ ਕਿਲੋ ਦੇ ਕਰੀਬ ਬੱਚੇ ਨੂੰ ਬੋਲੀ ਪਿਆਉਣੀ ਚਾਹੀਦੀ ਹੈ ਲਗਾਤਾਰ। ਉਹਨੂੰ ਪੰਜ ਚਾਰ ਦਿਨਾਂ ਦਾ ਨਹੀਂ ਹੁੰਦਾ ਤਾਂ ਉਹਨੂੰ ਚਾਰ ਦਿਨਾਂ ਤੱਕ ਨਹੀਂ ਹੁੰਦਾ, ਉਹਨੂੰ ਤੇ ਚਾਰ ਤੋਂ ਲੈ ਕੇ ਤੇ ਪੰਜ ਕਿਲੋ ਬੋਲੀ ਪਿਆਉਣੀ ਹੈਗੀ, ਠੀਕ ਹੈ। ਜਦੋਂ ਐਂਟੀਬੋਡੀ ਬਣ ਜਾਂਦੇ ਆ ਤਾਂ ਉਹਦੇ ਵਿੱਚ ਕੀ ਕੀ ਹੁੰਦਾ ਵੀ ਉਹਦੇ ਵਿੱਚ ਮਤਲਬ ਦੁੱਧ ਦੇ ਵਿੱਚ, ਉਹਦੇ ਬਾਰੇ ਵੀ ਤੁਹਾਨੂੰ ਚਾਨਣਾ ਪਾਉਣੇ ਵੀ ਕੀ ਕੀ ਹੁੰਦਾ ਹੈਗਾ। ਉਹਦੇ ਵਿੱਚ ਕਈ ਪ੍ਰਕਾਰ ਦੀਆਂ ਪ੍ਰੋਟੀਨ ਹੁੰਦੇ ਆ, ਫੈਟ ਹੁੰਦੇ ਆ, ਵਿਟਾਮਿਨ ਹੁੰਦੇ ਆ, ਕੁਝ ਧਾਤਾਂ ਹੁੰਦੀਆਂ ਨਹੀਂ ਹਨ ਤੇ ਜਿਹੜੇ ਬਛੜੂ ਦੀਆਂ ਲਈ ਬਹੁਤ ਲਾਭਦਾਇਕ ਹੈਗੇ। ਤੇ ਬੌਲੀ ਨੂੰ ਦੁੱਧ ਵਿੱਚ ਬਣਨ 'ਚ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਗਾ, ਵੀ ਦੋ ਚਾਰ ਦਿਨਾਂ ਤੱਕ ਉਹ ਦੁੱਧ ਬਣ ਜਾਂਦਾ ਹੈਗਾ। ਉਹ ਤੋਂ ਬਾਅਦ ਉਹਦੇ ਆਪਾਂ ਅਲੱਗ-ਅਲੱਗ ਫਾਇਦੇ ਹੁੰਦੇ ਆ, ਜਾਂ ਆਪਾਂ ਉਹ ਤੋਂ ਬਾਅਦ ਆਪਾਂ ਨੂੰ ਕਾਫ ਸਟਾਰਟਰ ਦੇਣਾ ਹੈਗਾ, ਉਹ ਆਪਣੀ ਨੈਕਸਟ ਵੀਡੀਓ ਹੋਊਗੀ ਕਾਫ ਸਟਾਰਟਰ ਕਦੋਂ ਤੋਂ ਸਟਾਰਟ ਕਰਨਾ ਹੈਗਾ, ਕਿਵੇਂ ਕਾਫ ਸਟਾਰਟਰ ਆਪਾਂ ਘਰੇ ਬਣਾ ਸਕਦੇ ਹਾਂ। ਇਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹੀ ਦੱਸਿਆ ਹੈਗਾ ਵੀ ਬੋਲੀ ਪਿਆਉਣੀ ਕਿਉਂ ਜ਼ਰੂਰੀ ਹੈ, ਕਿੰਨੇ ਦੇ ਟਾਈਮ ਤੱਕ ਪਿਆਉਣੀ ਹੈ, ਦੋ ਢਾਈ ਦੋ ਤੋਂ ਤਿੰਨ ਘੰਟਿਆਂ 'ਚ ਬੋਲੀ ਪਿਆਉਣੀ ਜ਼ਰੂਰੀ ਹੈਗੀ। ਤੇ ਧੰਨਵਾਦ। ਇਹੋ ਜਿਹੀਆਂ ਵੀਡੀਓ ਸੁਣਨ ਲਈ ਸਾਡੇ ਚੈਨਲ ਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।